ਜਿਹੜਾ ਘੋਲ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀਆਂ ਸਬਜ਼ੀਆਂ ਵਾਸਤੇ ਤੇ ਫਲਦਾਰ ਬੂਟਿਆਂ ਵਾਸਤੇ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈਗਾ। ਜਿਹੜਾ ਇਹ ਘੋਲ ਆ, ਇਹਦੇ ਵਿੱਚ ਬਹੁਤ ਸਾਰੇ ਐਂਟੀਆਕਸੀਡੈਂਟ ਤੇ ਐਂਟੀਬੈਕਟੀਰੀਅਲ ਜਿਹੜੇ ਗੁਣ ਆ ਇਸ ਘੋਲ ਦੇ ਵਿੱਚ ਪਾਏ ਹੋਏ ਆ। ਤੇ ਇਸ ਘੋਲ ਦੀ ਇੱਕ ਖਾਸੀਅਤ ਹੋਰ ਆ ਵੀ ਇਹਨੂੰ ਛੇ ਦਿਨਾਂ ਬਾਅਦ ਪੱਕਾ ਰਿਪੀਟ ਕਰਨਾ। ਤੇ ਤੀਸਰਾ, ਇਹ ਪਿਓਰ ਆਰਗੈਨਿਕ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਚੀਜ਼ ਆਪਾਂ ਮਿਲਾਈ ਹੋਈ ਆ, ਉਹ ਥੋੜਾ ਕੈਮੀਕਲ ਮਿਲਾਇਆ ਹੋਇਆ ਹੈਗਾ। ਉਹ ਕੈਮੀਕਲ ਕਿਹੜਾ ਗਾ, ਉਹ ਆਪਾਂ ਘੋਲ ਜਦੋਂ ਆਪਾਂ ਤਿਆਰ ਕੀਤਾ ਉਦੋਂ ਤੁਹਾਨੂੰ ਸਾਰਾ ਦੱਸਾਂਗੇ। ਕਿ ਇਹਦੇ ਵਿੱਚ ਆਪਾਂ ਥੋੜਾ ਜਿਹਾ ਸ਼ੈਂਪੂ ਇਸਤੇਮਾਲ ਕੀਤਾ ਹੋਇਆ। ਸ਼ੈਂਪੂ ਇਸਤੇਮਾਲ ਕਰਨ ਦੇ ਨਾਲ ਇਹ ਜਿਹੜਾ ਪਿਓਰ ਆਰਗੈਨਿਕ ਨਹੀਂ ਰਿਹਾ, ਪਰ ਬਾਕੀ ਜਿਹੜੇ ਰਸਾਇਣਿਕ ਪਦਾਰਥ ਆ, ਜਿਹੜੇ ਰਸਾਇਣਿਕ ਦਵਾਈਆਂ ਆਪਾਂ ਜਿਹੜੀਆਂ ਯੂਜ਼ ਕਰਦੇ ਆ ਫਸਲਾਂ ਦੇ ਉੱਪਰ, ਸਬਜ਼ੀਆਂ ਦੇ ਉੱਪਰ, ਉਹਦੇ ਨਾਲ ਇਹ ਫਿਰ ਵੀ ਚੰਗਾ ਹੈਗਾ, ਕਿਉਂਕਿ ਉਹਦੇ ਵਿੱਚ ਜਿਹੜਾ ਕੈਮੀਕਲ ਹੁੰਦਾ ਉਹ ਭਰ ਭਰ ਕੇ ਇਸਤੇਮਾਲ ਕੀਤਾ ਹੁੰਦਾ। ਇਹਦੇ ਵਿੱਚ ਜਿੰਨਾ ਕੁ ਆਪਾਂ ਕੈਮੀਕਲ ਜਿਹੜਾ ਪਾਇਆ, ਉਹ ਸਿਰਫ ਔਰ ਸਿਰਫ ਸ਼ੈਂਪੂ ਆ। ਸ਼ੈਂਪੂ ਆਪਾਂ ਰੂਟੀਨ ਦੀਆਂ ਚੀਜ਼ਾਂ ਦੇ ਵਿੱਚ ਵੀ ਆਮ ਯੂਜ਼ ਕਰਦੇ ਆ, ਇਸ ਕਰਕੇ ਇੰਨਾ ਜ਼ਿਆਦਾ ਖਤਰਨਾਕ ਨਹੀਂ ਹੈਗਾ। ਸਾਰਿਆਂ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੀਆਂ ਸਾਡੀਆਂ ਸਬਜ਼ੀਆਂ ਤੇ ਫਲਦਾਰ ਬੂਟੇ ਆ, ਖਾਸ ਕਰਕੇ ਜਿਵੇਂ ਅਮਰੂਦ ਹੋ ਗਏ, ਇਹਦੇ ਵਿੱਚ ਜਿਹੜੇ ਸੁੰਡ ਆ, ਉਹ ਕੀੜੇ ਆ, ਉਹ ਕਾਹਦੇ ਕਰਕੇ ਪੈਂਦੇ ਆ। ਪਹਿਲਾਂ ਤਾਂ ਆਪਾਂ ਕੀੜਿਆਂ ਦੀ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਆਪਾਂ ਘੋਲ ਕਿਵੇਂ ਤਿਆਰ ਕਰਨਾਗਾ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੇ ਆਪਣੇ ਅਮਰੂਦ ਆ ਹੁਣ ਪੱਕਣ ਦੀ ਜਮਾਂ ਚਰਨ ਸੀਮਾ ਦੇ ਉੱਪਰ ਆ, ਇਹਦੇ ਵਿੱਚ ਕੀੜੇ ਪੈ ਜਾਂਦੇ ਆ, ਇਹਦੇ ਵਿੱਚ ਸੁੰਡ ਪੈ ਜਾਂਦੇ ਆ, ਉਹ ਪੈਣ ਦੇ ਕੀ ਕਾਰਨ ਆ? ਸਾਰਿਆਂ ਤੋਂ ਪਹਿਲਾਂ ਤਾਂ ਇਹਦੇ ਕਾਣੇ ਹੋਣ ਦੇ ਕਾਰਨ ਇਹਦੇ ਵਿੱਚ ਕੀੜੇ ਕਿਉਂ ਪੈਂਦੇ ਆ, ਇਹ ਪਤਾ ਹੋਣਾ ਚਾਹੀਦਾ। ਦੋ ਨੰਬਰ ਤੇ ਆਪਾਂ ਨੂੰ ਇਹਦੇ ਉਪਾਅ ਪਤੇ ਹੋਣੇ ਚਾਹੀਦੇ ਆ ਵੀ ਆਪਾਂ ਇਹਦਾ ਕੀ ਉਪਾਅ ਕਰ ਸਕਦੇ ਆ, ਕਿਉਂਕਿ ਆਪਾਂ ਇੰਨੀ ਮਿਹਨਤ ਨਾਲ ਇਹਨਾਂ ਨੂੰ ਪਕਾਇਆਗਾ, ਇਹਨਾਂ ਦੇ ਵਿੱਚ ਇੰਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਆਰਗੈਨਿਕ ਘੋਲ ਆ, ਪੈਸੇ ਲਾ ਲਾ ਕੇ ਪਾਏ ਆ, ਇਹਦੀਆਂ ਜੜ੍ਹਾਂ ਦੇ ਵਿੱਚ ਮਿਹਨਤ ਕੀਤੀ ਆ, ਤੇ ਹੁਣ ਇਹ ਖਰਾਬ ਹੋ ਜਾਣ ਤੇ ਇਹ ਆਪਣੇ ਵਾਸਤੇ ਫਿਰ ਚੰਗੀ ਗੱਲ ਨਹੀਂ ਹੈਗੀ। ਕਾਰਨ ਇਹਦਾ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਅਮਰੂਦ ਹੋ ਗਏ ਖਾਸ ਕਰਕੇ, ਇਹਦੇ ਵਿੱਚ ਸੁੰਡ ਪੈਣ ਦਾ, ਇਹਦੇ ਕਾਣੇ ਹੋਣ ਦਾ ਕਾਰਨ ਫਰੂਟ ਫਲਾਈ ਮੱਖੀ ਹੁੰਦੀ ਆ। ਆ ਜਿਹੜੀ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਲਗਾਤਾਰ ਫਲਾਂ ਦੇ ਉੱਪਰ ਘੁੰਮਦੀ ਰਹਿੰਦੀ ਹੈਗੀ ਲਗਾਤਾਰ ਤੇ ਆਂਡੇ ਦਿੰਦੀ ਰਹਿੰਦੀ ਆ, ਛੋਟਾ ਜਿਹਾ ਛੇਦ ਕਰ ਦਿੰਦੀ ਆ। ਛੋਟੇ ਜਿਹੇ ਛੇਦ ਦੇ ਵਿੱਚ ਜੇ ਤਾਂ ਜਿਹੜਾ ਫਰੂਟ ਆ ਉਹ ਪੱਕਿਆ ਹੋਵੇ, ਉਹਦੇ ਵਿੱਚ ਇਹ ਆਪਦੇ ਆਂਡੇ ਦੇ ਦਿੰਦੀ ਆ। ਉਹ ਜਿਹੜਾ ਵਾਇਰਸ ਹੁੰਦਾ ਉਹ ਫਲ ਦੇ ਵਿੱਚ ਚਲਿਆ ਜਾਂਦਾ ਗਾ। ਜਦੋਂ ਉਹ ਫਲ ਦੇ ਵਿੱਚ ਚਲਿਆ ਜਾਂਦਾ, ਜਿਉਂ-ਜਿਉਂ ਜਿਹੜਾ ਫਲ ਹੁੰਦਾ ਉਹ ਕਿਰੀ ਜਾਂਦਾ ਤੇ ਨਾਲ ਹੀ ਜਿਹੜਾ ਉਹ ਕੀੜੇ ਹੁੰਦੇ ਆ, ਉਹ ਸੁੰਡ ਹੁੰਦੇ ਆ, ਉਹਦੇ ਵਿੱਚ ਵੜ ਜਾਂਦੇ ਆ ਤੇ ਸਾਰੇ ਜਿਹੜੇ ਅਮਰੂਦ ਨੂੰ ਖਾ ਜਾਂਦੇ ਆ। ਤੇ ਦੂਸਰੇ ਨੰਬਰ ਤੇ ਜਿਹੜੀਆਂ ਆਪਣੀਆਂ ਸਬਜ਼ੀਆਂ ਹੁੰਦੀਆਂ, ਖਾਸ ਕਰਕੇ ਕੱਦੂ ਤੋਰੀ ਹੋ ਗਈ, ਉਹਦੇ ਵਿੱਚ ਵਾਈਟ ਫਲਾਈ ਮੱਖੀ ਜਿਹੜੀ ਹੁੰਦੀ ਆ, ਉਹ ਕਾਰਨ ਹੁੰਦਾਗਾ। ਉਹ ਜਿਵੇਂ ਖਾਸ ਕਰਕੇ ਜਿਵੇਂ ਆਪਣਾ ਕੱਦੂ ਹੋ ਗਿਆ ਜਾਂ ਤੋਰੀ ਹੋ ਗਈ, ਉਹਦੇ ਉੱਪਰ ਜਦੋਂ ਫਲ ਛੋਟਾ ਜਿਹਾ ਹੁੰਦਾ, ਉਹਦੇ ਉੱਪਰ ਥਾਂ ਥਾਂ ਤੇ ਕੱਟ ਲਾ ਆਉਂਦੀ ਆ। ਉਹ ਜਦੋਂ ਥਾਂ ਥਾਂ ਤੇ ਕੱਟ ਲਾ ਆਉਂਦੀ ਆ ਤਾਂ ਉਹਦੇ ਵਿੱਚੋਂ ਇੱਕ ਵਾਈਟ ਵਾਟਰ ਨਿਕਲਦਾਗਾ, ਚਿੱਟਾ ਪਾਣੀ ਨਿਕਲਦਾ। ਜਿੱਥੋਂ ਜਿੱਥੋਂ ਉਹ ਲੰਘਦਾਗਾ, ਉਹ ਉੱਥੇ ਉੱਥੇ ਉਹ ਕਾਲੇ ਧੱਬੇ ਜਿਹੜੇ ਉਹ ਲਾਉਂਦਾ ਜਾਂਦਾਗਾ। ਇਸ ਕਰਕੇ ਜਿਹੜਾ ਆਪਣਾ ਜਿਹੜੇ ਸਬਜ਼ੀਆਂ ਦੇ ਉੱਪਰ ਜਿਹੜਾ ਫਲ ਆਇਆ ਹੁੰਦਾ ਜਾਂ ਫਲਦਾਰ ਬੂਟਿਆਂ ਦੇ ਉੱਪਰ ਜਿਹੜਾ ਫਲ ਆਇਆ ਹੁੰਦਾ ਹੈਗਾ, ਉਹ ਜਿਹੜਾ ਕਾਣਾ ਹੋ ਜਾਂਦਾ, ਉਹ ਕਿਸੇ ਕੰਮ ਦਾ ਨਹੀਂ ਰਹਿੰਦਾ, ਨਾ ਤਾਂ ਉਹ ਵੇਚਣ ਦੇ ਲਾਇਕ ਰਹਿੰਦਾ ਤੇ ਨਾ ਉਹ ਖਾਣ ਦੇ ਲਾਇਕ ਰਹਿੰਦਾ। ਹੁਣ ਆਪਾਂ ਜਿਹੜੀ ਗੱਲਬਾਤ ਅੱਜ ਅਮਰੂਦ ਦੀ ਕਰਦੇ ਹਾਂ, ਅਮਰੂਦ ਦੇ ਵਿੱਚ ਆਪਾਂ ਕਿਹੜਾ ਘੋਲ ਪਾਈਏ ਦੇਸੀ ਜਾਂ ਜਿਹੜਾ ਸੌਖੇ ਜਿਹੇ ਤਰੀਕੇ ਨਾਲ ਬਣ ਜੇ, ਜਿਹੜੇ ਆਪਣੇ ਅਮਰੂਦ ਕਾਣੇ ਨਾ ਹੋਣ, ਜੇ ਉਹਨਾਂ ਦੇ ਵਿੱਚ ਜਿਹੜਾ ਵਾਇਰਸ ਉਹ ਚਲਿਆ ਵੀ ਗਿਆ ਉਹ ਮਰ ਜੇ, ਉਹ ਘੋਲ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਉਸ ਤੋਂ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਜਿਹੜੀ ਜ਼ਰੂਰੀ ਗੱਲ ਦੱਸਣੀ ਆ ਉਹ ਇਹ ਆ ਵੀ ਫਰੂਟ ਫਲਾਈ ਮੱਖੀ ਤੇ ਪਲੱਸ ਜਿਹੜੀਆਂ ਦੂਸਰੀਆਂ ਹੋਰ ਜਿਹੜੇ ਵਾਇਰਸ ਪੌਦੇ ਦੇ ਉੱਪਰ, ਫਲ ਦੇ ਉੱਪਰ ਜਿਹੜਾ ਉਹ ਉਹਨਾਂ ਦਾ ਅਟੈਕ ਘੱਟ ਹੋਵੇ, ਤਾਂ ਜਿਹੜੀ ਪੌਦੇ ਦੀ ਆ ਜੜ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜੜ ਇਹਦੀ ਜੜ ਨੂੰ ਬਿਲਕੁਲ ਗੁੱਡ ਗਡਾਈ ਕਰਕੇ ਰੱਖਣਾਗਾ। ਜਿੰਨੀ ਜੜ ਪੌਦੇ ਦੀ ਸਾਫ਼ ਹੋਊਗੀ, ਉਹਦਾ ਆਲਾ ਦੁਆਲਾ ਜਿੰਨਾ ਸਾਫ਼ ਹੋਊਗਾ, ਜਿੰਨਾ ਰੇਹ ਨਾਲ ਭਰਿਆ ਹੋਊਗਾ, ਦੇਸੀ ਜਿਵੇਂ ਰੂੜੀ ਦੀ ਖਾਦ ਹੋਊਗੀ ਜਾਂ ਆਰਗੈਨਿਕ ਜਿਹੜੇ ਆਪਾਂ ਰਸੋਈ ਦੇ ਕਚਰੇ ਤੋਂ ਤਿਆਰ ਕਰਦੇ ਆ ਉਹਦੇ ਨਾਲ ਭਰਿਆ ਹੋਊਗਾ, ਪੌਦਾ ਤੇ ਫਲ ਓਨਾ ਹੀ ਤੰਦਰੁਸਤ ਰਹਿਣਗੇ, ਓਨਾ ਹੀ ਵਧੀਆ ਹੋਊਗਾ ਉਹ ਚੀਜ਼। ਇਹਦੀ ਟਾਈਮ ਟੂ ਟਾਈਮ ਗੁੱਡ ਗਡਾਈ ਮੇਨ ਆ। ਫਰੂਟ ਫਲਾਈ ਮੱਖੀ ਓਨਾ ਹੀ ਅਟੈਕ ਜਿਹੜਾ ਘੱਟ ਕਰੂਗੀ, ਹੋਰ ਵਾਇਰਸ ਓਨੇ ਹੀ ਜਿਹੜਾ ਅਟੈਕ ਘੱਟ ਕਰਨਗੇ ਜਿੰਨਾ ਉਹਦਾ ਆਲਾ ਦੁਆਲਾ, ਜਿੰਨੀ ਉਹਦੀ ਖਾਸ ਕਰਕੇ ਜਿਹੜੀ ਜੜ ਆ ਉਹ ਮਜ਼ਬੂਤ ਹੋਊਗੀ। ਇਹਨੂੰ ਟਾਈਮ ਟੂ ਟਾਈਮ ਪਾਣੀ ਦਿੰਦੇ ਰਹਿਣਾ ਤੇ ਟਾਈਮ ਟੂ ਟਾਈਮ ਗੋਡੀ ਪਾਉਂਦੇ ਰਹਿਣਾ। ਆਹ ਦੇਖ ਸਕਦੇ ਹੋ ਤੁਸੀਂ, ਟਾਈਮ ਟੂ ਟਾਈਮ ਜਿਹੜੀ ਮਿੱਟੀ ਆ ਉਹ ਭੁਰਭੁਰੀ ਹੋਣੀ ਚਾਹੀਦੀ ਆ। ਬਾਰਿਸ਼ ਜਿੰਨੀ ਮਰਜ਼ੀ ਹੋ ਜੇ, ਜਿਹੜਾ ਇਹਦਾ ਪੀਐਚ ਲੈਵਲ ਆ, ਜਿਹੜੀ ਇਹ ਮਿੱਟੀ ਆ, ਇਹਦਾ ਬਿਲਕੁਲ ਕੰਟਰੋਲ ਦੇ ਵਿੱਚ ਰਹਿਣਾ ਚਾਹੀਦਾ। ਤੇ ਆਜੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਉਸ ਘੋਲ ਦੀ, ਉਹਦੇ ਵਿੱਚ ਕੀ ਕੀ ਚੀਜ਼ਾਂ ਪੈਣਗੀਆਂ, ਕਿਵੇਂ ਉਹਨੂੰ ਆਪਾਂ ਤਿਆਰ ਕਰਨਾ ਤੇ ਤਿਆਰ ਕਰਨ ਤੋਂ ਬਾਅਦ ਪੌਦੇ ਦੇ ਉੱਪਰ ਉਹਨੂੰ ਆਪਾਂ ਕਿਵੇਂ ਯੂਜ਼ ਕਰਨਾ। ਲੈ ਵੀ ਘੋਲ ਨੂੰ ਤਿਆਰ ਕਰਨ ਦੇ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵੀ ਆਪਾਂ ਨੂੰ ਜ਼ਰੂਰਤ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਆਹ ਨਿੰਮ ਦੇ ਪੱਤੇ, ਆਹ ਪੰਜ ਸੱਤ ਟਾਹਣੀਆਂ ਜਿਹੜੀਆਂ ਨਿੰਮ ਦੀਆਂ ਛੋਟੀਆਂ ਛੋਟੀਆਂ ਟਾਹਣੀਆਂ ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਇਸਤੇਮਾਲ ਦੇ ਵਿੱਚ ਲੈ ਕੇ ਆਵਾਂਗੇ। ਨਿੰਮ ਦੇ ਪੱਤੇ ਚੜ੍ਹੇ ਹੋਣੇ ਚਾਹੀਦੇ ਆ। ਜੇ ਚੜ੍ਹੇ ਹੋਏ ਪੱਤੇ ਹੋਣਗੇ, ਪੱਕੇ ਹੋਏ ਜਿਹੜੇ ਆਪਣੇ ਪੱਤੇ ਹੋਣਗੇ, ਉਹਦੇ ਨਾਲ ਜਿਹੜਾ ਘੋਲ ਆ ਉਹ ਬਿਲਕੁਲ ਵਧੀਆ ਤਿਆਰ ਹੋਊਗਾ, ਬਿਲਕੁਲ ਜਿਹੜੀ ਜ਼ਹਿਰ ਆ ਉਹ ਆਪਦਾ ਪ੍ਰੋਪਰ ਕੰਮ ਕਰੂਗੀ। ਜਿਹੜੇ ਨਿੰਮ ਦੇ ਵਿੱਚ ਬੈਕਟੀਰੀਆ ਨੂੰ ਮਾਰਨ ਵਾਸਤੇ ਜਿਹੜੇ ਬਹੁਤ ਸਾਰੇ ਗੁਣ ਹੁੰਦੇ ਆ, ਇਹ ਬੈਕਟੀਰੀਆ ਨੂੰ ਬਿਲਕੁਲ ਕਿੱਲ ਕਰ ਦਿੰਦਾ ਜਿਹੜਾ ਨਿੰਮ ਹੈਗਾ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਸੱਤ ਅੱਠ ਜਿਹੜੀਆਂ ਇੱਕ ਲੀਟਰ ਘੋਲ ਤਿਆਰ ਕਰਨ ਵਾਸਤੇ ਸੱਤ ਅੱਠ ਜਿਹੜੀਆਂ ਹਰੀਆਂ ਮਿਰਚਾਂ ਇਸ ਤਰ੍ਹਾਂ ਦੀਆਂ, ਇਹ ਵੀ ਬਿਲਕੁਲ ਪੱਕੀਆਂ ਜਿਹੀਆਂ ਹੋਣ। ਜ਼ਿਆਦਾ ਜਿਹੜੀ ਕੱਚੀ ਹਰੀ ਮਿਰਚ ਹੁੰਦੀ ਆ ਉਹ ਪ੍ਰੋਪਰ ਕੰਮ ਨਹੀਂ ਕਰਦੀ, ਬਿਲਕੁਲ ਚੜੀਆਂ ਹੋਈਆਂ ਮਿਰਚਾਂ ਹੋਣੀਆਂ ਚਾਹੀਦੀਆਂ, ਜਿਵੇਂ ਤੁਸੀਂ ਆਹ ਮੇਰੇ ਹੱਥ ਦੇ ਉੱਪਰ ਦੇਖ ਸਕਦੇ ਹੋ। ਇੱਕ ਲੀਟਰ ਘੋਲ ਤਿਆਰ ਕਰਨ ਵਾਸਤੇ ਅੱਠ ਤੋਂ ਲੈ ਕੇ ਜਿਹੜੀਆਂ ਦਸ ਮਿਰਚਾਂ ਉਹ ਬਹੁਤ ਹੁੰਦੀਆਂ ਗੀਆਂ। ਉਸ ਤੋਂ ਬਾਅਦ ਜਿਹੜੇ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਚਾਹੀਦੀ ਆ ਉਹ ਆ ਲਸਣ। ਆ ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਗੰਢੀ ਆ, ਉਹ ਐਡੀ ਕੁ ਗੰਢੀ ਇੱਕ ਲੀਟਰ ਘੋਲ ਵਾਸਤੇ ਬਹੁਤ ਵਧੀਆ ਹੈਗੀ।
ਜਿਹੜੀ ਇਹ ਗੰਢੀ ਆ, ਇਹਦਾ ਸਾਈਜ਼ ਤੁਸੀਂ ਦੇਖ ਲਓ ਵੀ ਐਡੀ ਕੁ ਗੰਢੀ ਇੱਕ ਲੀਟਰ ਘੋਲ ਨੂੰ ਤਿਆਰ ਕਰਨ ਵਾਸਤੇ ਬਹੁਤ ਆ। ਉਸ ਤੋਂ ਬਾਅਦ ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆ, ਉਹ ਆ ਸ਼ੈਂਪੂ। ਆ ਸਾਹਮਣੇ ਤੁਸੀਂ ਸ਼ੈਂਪੂ ਦੇਖ ਸਕਦੇ ਹੋ। ਇਹ ਛੇ ਐਮ ਐਲ ਦਾ ਜਿਹੜਾ ਪਾਊਚ ਹੁੰਦਾਗਾ, ਕਿਸੇ ਵੀ ਕੰਪਨੀ ਦਾ ਜਿਹੜਾ ਸ਼ੈਂਪੂ ਆਪਾਂ ਇਸਤੇਮਾਲ ਕਰ ਸਕਦੇ ਆ। ਇਹ ਜਿਹੜਾ ਸ਼ੈਂਪੂ ਆ, ਉਹ ਆਪਾਂ ਹਾਫ ਜਿਹੜਾ ਪਾਊਚ ਆ ਉਹ ਯੂਜ਼ ਕਰਾਂਗੇ, ਅੱਧਾ ਪਾਊਚ ਇਹਦਾ ਯੂਜ਼ ਕਰਾਂਗੇ। ਤੇ ਆਪਣਾ ਜਿਹੜਾ ਇੱਕ ਲੀਟਰ ਘੋਲ ਆ ਤਿਆਰ ਕਰਨ ਵਾਸਤੇ ਜਿਹੜੀ ਜਿਹੜੀ ਸਮੱਗਰੀ ਤੁਹਾਨੂੰ ਦਿਖਾਤੀ ਆ, ਇਹ ਬਹੁਤ ਆ। ਹੁਣ ਇਹਨੂੰ ਤਿਆਰ ਕਰਨ ਵਾਸਤੇ ਆਪਾਂ ਕੀ ਕਰਨਾਗਾ? ਇਹਨੂੰ ਤਿਆਰ ਕਰਨ ਵਾਸਤੇ ਮਿਕਸੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਇੱਕੇ ਵਾਰੀ ਦੇ ਵਿੱਚ ਹੀ ਪਾ ਲੈਣਾ, ਇਕੱਲੇ ਸ਼ੈਂਪੂ ਨੂੰ ਛੱਡ ਕੇ। ਸ਼ੈਂਪੂ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਮੈਂ ਨਿੰਮ ਹੋ ਗਿਆ, ਮਿਰਚ ਹੋ ਗਈ ਤੇ ਲਸਣ ਹੋ ਗਈ। ਲਸਣ ਦੀ ਬਣੀ ਬੱਤਰੀ ਗੰਢੀ ਆਪਾਂ ਮਿਕਸੀ ਦੇ ਵਿੱਚ, ਤੇ ਜਾਂ ਤੁਸੀਂ ਜੇ ਕੂੰਡੇ ਦੇ ਵਿੱਚ ਰਗੜਨਾ ਚਾਹੁੰਦੇ ਹੋ ਉਹ ਵੀ ਵਧੀਆ, ਪਰ ਮਿਕਸੀ ਦੇ ਵਿੱਚ ਕੀ ਆ, ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਊਗਾ ਸਾਰਾ, ਤਾਂ ਚੰਗੀ ਤਰ੍ਹਾਂ ਜਿਹੜਾ ਇਹ ਮਸਲਿਆ ਜਾਊਗਾ। ਸਾਰੀਆਂ ਚੀਜ਼ਾਂ ਨੂੰ ਮਿਕਸੀ ਦੇ ਵਿੱਚ ਪਾ ਲੈਣਾ। ਮਿਕਸੀ ਦੇ ਵਿੱਚ ਪਾਉਣ ਤੋਂ ਬਾਅਦ ਦੋ ਜਾਂ ਡੇਢ ਗਲਾਸ ਪਾਣੀ ਦਾ ਪਾ ਲੈਣਾ, ਤਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਜਦੋਂ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ, ਇਹਨੂੰ ਛਾਣ ਲੈਣਾ। ਛਾਨਣ ਤੋਂ ਬਾਅਦ ਇਹਦੇ ਵਿੱਚ ਦੋ ਲੀਟਰ ਪਾਣੀ, ਛਾਨਣ ਤੋਂ ਬਾਅਦ ਦੋ ਲੀਟਰ ਪਾਣੀ ਇਹਦੇ ਵਿੱਚ ਹੋਰ ਐਡ ਕਰ ਦੇਣਾ। ਉਸ ਤੋਂ ਬਾਅਦ ਜਿਹੜਾ ਆਪਣਾ ਘੋਲ ਆ ਉਹ ਬਿਲਕੁਲ ਤਿਆਰ ਆ। ਦੋ ਲੀਟਰ ਜਦੋਂ ਆਪਾਂ ਪਾਣੀ ਇਹਦੇ ਵਿੱਚ ਐਡ ਕਰ ਦਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਅੱਧਾ ਪਾਊਚ ਅੱਧਾ ਪਾਊਚ ਜਿਹੜਾ ਸ਼ੈਂਪੂ ਆ, ਕਿਸੇ ਵੀ ਕੰਪਨੀ ਦਾ ਆਪਾਂ ਯੂਜ਼ ਕਰ ਸਕਦੇ ਆ, ਅੱਧਾ ਪਾਊਚ ਇਹਦੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਜਿਹੜਾ ਘੋਲ ਆ ਆਪਣਾ ਬਿਲਕੁਲ ਰੈਡੀ ਆ। ਇਹ ਆਪਾਂ ਸਬਜ਼ੀਆਂ ਦੇ ਉੱਪਰ ਵੀ ਕਰ ਸਕਦੇ ਆ। ਸਬਜ਼ੀਆਂ ਦੇ ਉੱਪਰ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜਿਹੜੀ ਵਾਈਟ ਫਲਾਈ ਮੱਖੀ ਹੁੰਦੀ ਆ, ਇਹ ਜਿਹੜੇ ਆਪਦੇ ਲਾਰਵਾ ਦੇ ਦਿੰਦੀ, ਇਹਦੇ ਆਪਦੇ ਆਂਡੇ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਕਾਣੀ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜੇ ਫਰੂਟਾਂ ਦੇ ਵਿੱਚ ਖਾਸ ਕਰਕੇ ਜਿਹੜੇ ਅਮਰੂਦ ਆ, ਅਮਰੂਦ ਨੂੰ ਅੱਜ ਕੱਲ੍ਹ ਜਿਹੜਾ ਕੀੜਾ ਜਿਉਂ-ਜਿਉਂ ਇਹ ਪੱਕੀ ਜਾਣਗੇ, ਤਿਉਂ-ਤਿਉਂ ਜਿਹੜਾ ਬਾਰਿਸ਼ ਹੋਣ ਜ਼ਿਆਦਾ ਹੋਣ ਕਰਕੇ ਜਿਹੜੇ ਕੀੜੇ ਆ ਉਹ ਜ਼ਿਆਦਾ ਲੱਗਣਗੇ। ਤੇ ਅਮਰੂਦ ਨੂੰ ਬਚਾਉਣ ਵਾਸਤੇ ਜਿਹੜਾ ਇਹ ਘੋਲ ਆ ਉਹ ਪੰਜ ਤੋਂ ਲੈ ਕੇ ਛੇ ਦਿਨਾਂ ਬਾਅਦ ਰਿਪੀਟ ਕਰਦੇ ਰਹਿਣਾ। ਇਹ ਨਾ ਹੋਵੇ ਵੀ ਆਪਾਂ ਇੱਕ ਵਾਰ ਇਹਨੂੰ ਘੋਲ ਨੂੰ ਇਸਤੇਮਾਲ ਦੇ ਇਸਤੇਮਾਲ ਕਰ ਲਿਆ, ਉਸ ਤੋਂ ਬਾਅਦ ਪੰਦਰਾਂ ਜਾਂ ਸੋਲਾਂ ਦਿਨ ਆਪਾਂ ਸਪਰੇਅ ਨਾ ਕੀਤੀ, ਫਿਰ ਇਸ ਜਿਹੜਾ ਇਹ ਘੋਲ ਆ, ਜਿਹੜੀ ਇਹ ਸਪਰੇਅ ਆ, ਇਹਦਾ ਕੋਈ ਅਸਰ ਨਹੀਂ ਰਹਿਣਾ। ਪੰਜ ਤੋਂ ਲੈ ਕੇ ਛੇ ਦਿਨਾਂ ਬਾਅਦ ਇਹਨੂੰ ਰਿਪੀਟ ਕਰਦੇ ਰਹਿਣਾ, ਜਿੰਨਾ ਚਿਰ ਜਿਹੜੇ ਆਪਣੇ ਅਮਰੂਦ ਆ ਉਹ ਬਿਲਕੁਲ ਤਿਆਰ ਨਹੀਂ ਹੁੰਦੇ। ਤੇ ਉਹਦੇ ਨਾਲ ਕੀ ਹੈ, ਜਿਹੜੀ ਫਰੂਟ ਫਲਾਈ ਮੱਖੀ ਹੁੰਦੀ ਆ, ਜਿਹਨੇ ਉਹਨੇ ਲਾਰਵਾ ਦਿੱਤਾ ਹੋਊ, ਜਿਹੜੇ ਆਂਡੇ ਉਹਨੇ ਦਿੱਤੇ ਹੋਣਗੇ, ਉਹ ਬਿਲਕੁਲ ਡੈਮੇਜ ਹੋ ਜਾਣਗੇ, ਬਿਲਕੁਲ ਮਰ ਜਾਣਗੇ। ਤੇ ਇਹ ਜਿਹੜੀ ਸਸਤੀ ਜੀ ਟ੍ਰਿਕ ਆ, ਸਸਤੀ ਜੀ ਟ੍ਰਿਕ ਨੂੰ ਆਪਾਂ ਪੰਜ ਸੱਤ ਮਿੰਟਾਂ ਦੇ ਵਿੱਚ ਤਿਆਰ ਕਰਕੇ ਆਪਾਂ ਆਪਦੇ ਬੂਟਿਆਂ ਦੇ ਉੱਪਰ, ਆਪਾਂ ਆਪਦੀਆਂ ਸਬਜ਼ੀਆਂ ਦੇ ਉੱਪਰ ਇਸਤੇਮਾਲ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਆ, ਜਿਹੜੀ ਛੋਟੀ ਜੀ ਦੇਸੀ ਜਿਹਾ ਫਾਰਮੂਲਾ ਤੁਹਾਨੂੰ ਦੱਸਿਆਗਾ, ਇਹ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।